ਅੱਜ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਜਿਹੜੇ ਵੀ ਤੁਹਾਡੇ ਕੋਲ ਪੁਰਾਣੇ ਗੁਟਕੇ, ਪੁਰਾਣੇ ਮਹਾਰਾਜ ਦੇ ਸਰੂਪ ਲੈਣ ਆਉਂਦੇ ਨੇ ਨਾ, ਵਾਸਤਾ ਜੇ ਰੱਬ ਦਾ ਨਾਂ ਦਿਓ, ਬਿਲਕੁਲ ਨਾ ਦਿਓ। ਕਿਸੇ ਆਪਣੇ ਆਂਢ ਗੁਆਂਢ ਕਿਸੇ ਵੀ ਗਿਆਨੀ ਜੀ ਨੂੰ ਬਿਠਾ ਕੇ ਪੁੱਛ ਲਿਓ ਵੀ ਗਿਆਨੀ ਜੀ ਮੈਨੂੰ ਦੱਸੋ ਇਹ ਪੋਥੀ ਕਦੋਂ ਦੀ ਹੈ, ਇਹਦੀ ਲਿਖਤ ਕੀ ਦੱਸਦੀ ਹੈ ਵੀ ਕਿੱਡੀ ਕੁ ਪੁਰਾਣੀ ਹੈ। ਜੇ ਤੁਸੀਂ ਪੁਰਾਣੀਆਂ ਪੋਥੀਆਂ, ਪੁਰਾਣੇ ਮਹਾਰਾਜ ਦੇ ਸਰੂਪ ਸਾਰੇ ਦੇ ਸਾਰੇ ਸੰਸਕਾਰ ਕਰ ਬੈਠੇ, ਇੱਕ ਪੱਚੀ ਸੌ ਸਰੂਪ ਤੁਹਾਡਾ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਵਿੱਚ ਸੰਸਕਾਰ ਹੋ ਗਿਆ, ਤੇ ਕੱਲ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਸੇ ਪੁਰਾਣੇ ਸਰੂਪ ਨਾਲ ਮਿਲਾਉਣਾ ਹੋਇਆ ਨਾ, ਤੇ ਤੁਹਾਡੇ ਕੋਲ ਮਿਲਣਾ ਨਹੀਂ। ਅਗਲਿਆਂ ਨੇ ਚੌਂ ਦਿਨਾਂ ਚ ਅਦਾਲਤਾਂ ਵਿੱਚ ਪੱਕਾ ਕਰ ਦੇਣਾ ਵੀ ਕਾਗਜ਼ ਨੂੰ ਪਰਖ ਕੇ ਦੇਖੋ, ਸਿਆਹੀ ਨੂੰ ਪਰਖ ਕੇ ਦੇਖੋ, ਇਹ ਬਹੁਤੀ ਪੁਰਾਣੀ ਨਹੀਂ ਹੈ, ਤੁਹਾਡੇ ਕੋਲ ਸੌ ਸਾਲ ਪੁਰਾਣੇ ਵੀ ਨਹੀਂ ਹੋਣੇ ਮਹਾਰਾਜ ਦੇ ਸਰੂਪ, ਤੁਸੀਂ ਕੀ ਕਰੋਗੇ? ਸਾਹਿਬਜ਼ਾਦੇ ਜਾਂ ਸਿੱਖ ਕੌਮ ਉਦੋਂ ਹੀ ਸ਼ਹੀਦ ਨਹੀਂ ਹੋਈ, ਅੱਜ ਵੀ ਹੋ ਰਹੀ ਹੈ। ਅਸੀਂ ਹੱਥੀਂ ਕਰ ਰਹੇ ਹਾਂ, ਸਾਨੂੰ ਲੱਗਦਾ ਕਿੱਡੀ ਵੱਡੀ ਸੇਵਾ। ਹਾਂ, ਜਿਹੜੇ ਸਰੂਪ ਬਕਾਇਦਾ ਬਿਰਧ ਨੇ, ਸੰਸਕਾਰ ਕਰਨ ਦੇ ਯੋਗ ਨੇ, ਉਹਨਾਂ ਦਾ ਸੰਸਕਾਰ ਕਰੋ, ਉਹ ਇੱਕ ਵੱਖਰਾ ਪੱਖ ਹੈ। ਪਰ ਜਿਹੜੇ ਇਤਿਹਾਸਕ ਨੇ, ਪੁਰਾਣੇ ਨੇ, ਉਹਨਾਂ ਨੂੰ ਸਾਂਭੋ ਜੇ ਆਪਣੀ ਕੌਮ ਦੇ ਵਿਰਸੇ ਨੂੰ, ਉਹਨੂੰ ਨਾ ਤਬਾਹ ਕਰੋ।